ਆ ਇੱਕ ਨਾ ਰੁਲਦੂ ਐ ਮਾਨਸਾ ਵਾਲਾ। ਅਸੀਂ ਤਾਂ ਇਹਦਾ ਲਿਹਾਜ਼ ਕਰੀ ਜਾਂਦੇ ਆ ਕਿ ਯਾਰ ਉਮਰ ਬਹੁਤ ਵੱਡੀ ਐ, ਸਾਡੇ ਬਜ਼ੁਰਗਾਂ ਸਮਾਨ ਐ, ਪਰ ਯਾਰ ਇਸ ਬੰਦੇ ਦੀ ਜ਼ਬਾਨ ਦੇ ਵਿੱਚੋਂ ਇੰਨੀ ਕੁ ਨਫ਼ਰਤ ਨਿਕਲਦੀ ਐ ਕਿ ਗੱਲਾਂ ਹੀ ਛੱਡ ਦਿਓ।
ਕਿਸਾਨ ਆਗੂ ਰੁਲਦੂ ਮਾਨਸਾ ਤੇ ਭੜਕਿਆ ਨੌਜਵਾਨ, ਕਹਿੰਦਾ ਬਾਪੂ ਤੇਰੀ ਚਿੱਟੀ ਦਾੜ੍ਹੀ ਦਾ ਲਿਹਾਜ਼ ਕਰ ਰਿਹਾ ਤੇ ਤੇਰੀ ਵੱਡੀ ਉਮਰ ਦਾ ਵੀ ਲਿਹਾਜ਼ ਕਰ ਰਿਹਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਇੱਕ ਇੰਟਰਵਿਊ ਦੇ ਵਿੱਚ ਰੁਲਦੂ ਮਾਨਸਾ ਨੇ ਕਿਹਾ ਸੀ ਕਿ ਜਿੰਨੀ ਵੀ ਫਿੱਟ ਪਵਾਈ ਹੈ ਉਸ ਦਾ ਜ਼ਿੰਮੇਵਾਰ ਡੱਲੇਵਾਲ ਹੈ ਅਤੇ ਉਹਨਾਂ ਨੇ ਕਿਹਾ ਕਿ ਪੰਧੇਰ ਤਾਂ ਪਹਿਲਾਂ ਹੀ ਅਲੱਗ ਸੀ, ਪਰ ਡੱਲੇਵਾਲ ਸਾਡੇ ਤੋਂ ਅਲੱਗ ਹੋ ਕੇ ਪੰਧੇਰ ਨਾਲ ਰਲ ਗਿਆ, ਉਹਨੂੰ ਤਾਂ ਅਸੀਂ ਕਹਿ ਵੀ ਕੀ ਸਕਦੇ ਹਾਂ, ਪਰ ਇਸ ਦਾ ਸਿੱਧਾ ਸਿੱਧਾ ਜ਼ਿੰਮੇਵਾਰ ਜਗਜੀਤ ਸਿੰਘ ਡੱਲੇਵਾਲ ਹੀ ਹੈ ਅਤੇ ਉਹ ਭੁੱਖ ਹੜਤਾਲ ਤੇ ਕਿਸ ਨੂੰ ਪੁੱਛ ਕੇ ਬੈਠਿਆ, ਨਾ ਹੀ ਕੋਈ ਸਲਾਹ ਕੀਤੀ ਤੇ ਨਾ ਹੀ ਕੁਝ ਗੱਲਬਾਤ ਕੀਤੀ। ਸੋ ਉਸੇ ਦਾ ਜਵਾਬ ਦਿੰਦੇ ਹੋਏ ਨੌਜਵਾਨ ਨੇ ਕਿਹਾ ਕਿ ਬਾਪੂ ਤੇਰੀਆਂ ਕਰਤੂਤਾਂ ਦਾ ਸਾਰਿਆਂ ਨੂੰ ਪਤਾ ਹੈ ਜੋ ਤੂੰ ਪਿਛਲੇ ਅੰਦੋਲਨ ਦੇ ਵਿੱਚ ਕੀਤਾ ਹੈ ਅਤੇ ਕੋਈ ਵੀ ਹਿਸਾਬ ਨਹੀਂ ਦਿੱਤਾ। ਅਤੇ ਨੌਜਵਾਨ ਕਹਿੰਦੇ ਹੋਏ ਨਜ਼ਰ ਆ ਰਿਹਾ ਹੈ ਕਿ ਤੁਸੀਂ ਭਿੰਡਰਾਂਵਾਲੇ ਸੰਤ ਬਾਰੇ ਵੀ ਉੱਥੇ ਕੁਝ ਉਲਟਾ ਸਿੱਧਾ ਬੋਲੇ ਸੀ, ਉੱਥੇ ਬਚ ਗਏ ਸੀ। ਤੁਹਾਡੇ ਵਰਗੇ ਲੀਡਰ ਆਪ ਘਰਾਂ 'ਚ ਵੜ ਕੇ ਲੋਕਾਂ ਦੇ ਜਵਾਕ ਮਰਵਾਈ ਜਾਂਦੇ ਨੇ, ਪਰ ਇੱਕ ਬਾਪੂ ਜਗਜੀਤ ਸਿੰਘ ਡੱਲੇਵਾਲ ਹੈ ਜੋ ਲੋਕਾਂ ਦੇ ਜਵਾਕਾਂ ਨੂੰ, ਨੌਜਵਾਨਾਂ ਨੂੰ ਸੇਫ ਰੱਖ ਕੇ ਆਪਣੀ ਜਾਨ ਦਾਅ ਤੇ ਲਾਈ ਬੈਠਾ ਹੈ। ਪਰ ਤੁਸੀਂ ਹਲੇ ਵੀ ਅਜਿਹੀਆਂ ਗੱਲਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਬਾਪੂ, ਮੈਂ ਤੇਰੀ ਉਮਰ ਦਾ ਲਿਹਾਜ਼ ਕਰ ਰਿਹਾ, ਸਾਡਾ ਮੂੰਹ ਨਾ ਖੁਲ੍ਹਵਾ, ਜੇ ਮੂੰਹ ਖੁੱਲ੍ਹ ਗਿਆ ਫਿਰ ਤੁਹਾਨੂੰ ਔਖਾ ਹੋਵੇਗਾ, ਫਿਰ ਤੁਸੀਂ ਕਹੋਗੇ ਕਿ ਆਹ ਨੌਜਵਾਨ ਲੋਕਾਂ ਨੂੰ ਭੜਕਾਈ ਜਾਂਦੇ ਨੇ। ਜੇਕਰ ਤੁਸੀਂ ਸਾਥ ਨਹੀਂ ਦੇਣਾ ਤਾਂ ਕਿਸੇ ਨੂੰ ਨਿੰਦੋ ਵੀ ਨਾ। ਤੁਹਾਨੂੰ ਕੀ ਪਤਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਹੱਕਾਂ ਲਈ, ਕਿਸਾਨੀ ਮੰਗਾਂ ਤੇ ਭੁੱਖ ਹੜਤਾਲ ਤੇ ਬੈਠਿਆ। ਤੁਸੀਂ ਤਾਂ ਬਸ ਗੱਲਾਂ ਕਰਨ ਜੋਗੇ ਹੀ ਹੋ, ਗੱਲਾਂ ਬਾਤਾਂ ਤੋਂ ਬਿਨਾਂ ਤੁਹਾਡੇ ਕੋਲ ਕੁਝ ਵੀ ਨਹੀਂ। ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਰੁਲਦੂ ਮਾਨਸਾ ਦਾ ਬਾਈਕਾਟ ਕਰੋ, ਉਸ ਦੇ ਪਿੱਛੇ ਨਾ ਜਾਵੋ, ਉਸ ਦੀ ਅਕਲ ਟਿਕਾਣੇ ਆ ਜਾਵੇਗੀ। ਜੇਕਰ ਤੁਸੀਂ ਸਾਥ ਨਹੀਂ ਦੇ ਸਕਦੇ, ਜੇਕਰ ਤੁਸੀਂ ਹਾਂ ਦਾ ਹੰਭਲਾ ਨਹੀਂ ਮਾਰ ਸਕਦੇ, ਤੁਹਾਨੂੰ ਕੋਈ ਲੋੜ ਨਹੀਂ ਬਾਪੂ ਡੱਲੇਵਾਲ ਦੇ ਬਾਰੇ ਅਜਿਹੇ ਬਿਆਨ ਦੇਣ ਦੀ। ਜੇਕਰ ਤੁਹਾਨੂੰ ਇੰਨੀ ਹੀ ਹਮਦਰਦੀ ਸੀ ਤੇ 22 ਦਿਨ ਹੋ ਗਏ ਅੱਜ, ਉਹਨਾਂ ਕੋਲ ਕਿਉਂ ਨਹੀਂ ਗਏ? ਉਹਨਾਂ ਦਾ ਹਾਲ ਚਾਲ ਕਿਉਂ ਨਹੀਂ ਪੁੱਛਿਆ ਕਿ ਤੁਸੀਂ ਭਾਈ ਕਿਵੇਂ ਹੋ? ਕੋਈ ਵੀ ਤੁਹਾਡੇ ਜਥੇਬੰਦੀ ਦਾ ਬੰਦਾ ਉੱਥੇ ਨਹੀਂ ਪਹੁੰਚਿਆ। ਜਦੋਂ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਫਿਰ ਤੁਸੀਂ ਉੱਥੇ ਆਪਣੇ ਮਗਰਮੱਛ ਦੇ ਹੰਝੂ ਲੈ ਕੇ, ਫੁੱਲਾਂ ਦੀਆਂ ਮਾਲਾਂ ਲੈ ਕੇ, ਤਿਰੰਗੇ ਲੈ ਕੇ ਉੱਥੇ ਪਹੁੰਚ ਜਾਂਦੇ ਹੋ, ਪਰ ਜਦੋਂ ਤੱਕ ਇਨਸਾਨ ਜਿਉਂਦਾ ਹੈ, ਉਸ ਦਾ ਸਾਥ ਨਹੀਂ ਦਿੰਦੇ। ਸੋ ਦੋਸਤੋ, ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਨੌਜਵਾਨ ਦੀ ਉਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਦੱਸਿਓ ਕਿ ਕੌਣ ਸਹੀ ਹੈ ਤੇ ਕੌਣ ਗਲਤ। ਪਰ ਇੱਕ ਗੱਲ ਤਾਂ ਸਾਬਿਤ ਹੋ ਜਾਂਦੀ ਹੈ ਕਿ ਰੁਲਦੂ ਮਾਨਸਾ ਵਾਲਾ ਗਲਤ ਬਿਆਨ ਤੇ ਬਿਆਨ ਦੇਈ ਜਾਂਦਾ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਬਾਪੂ ਡੱਲੇਵਾਲ ਕਿਤੇ ਹੀਰੋ ਨਾ ਬਣ ਜਾਣ, ਇਸ ਕਰਕੇ ਉਹ ਲੋਕਾਂ ਨੂੰ ਭੜਕਾ ਰਹੇ ਨੇ ਅਤੇ ਅਜਿਹੇ ਬਿਆਨਬਾਜ਼ੀ ਕਰ ਰਹੇ ਨੇ। ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਨੌਜਵਾਨ ਦੀ ਉਸ ਵੀਡੀਓ ਵੱਲ, ਜਿੱਥੇ ਰੁਲਦੂ ਮਾਨਸਾ ਨੂੰ ਜਵਾਬ ਦਿੰਦੇ ਹੋਏ ਨਜ਼ਰ ਆ ਰਿਹਾ ਹੈ ਅਤੇ ਹੋਰ ਕੀ ਕੀ ਕਹਿ ਰਿਹਾ ਹੈ ਇਹ ਵੀਡੀਓ ਵਿੱਚ, ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਪੰਜਾਬੀਓ, ਆ ਇੱਕ ਨਾ ਰੁਲਦੂ ਐ ਮਾਨਸਾ ਵਾਲਾ। ਅਸੀਂ ਤਾਂ ਇਹਦਾ ਲਿਹਾਜ਼ ਕਰੀ ਜਾਂਦੇ ਆ ਕਿ ਯਾਰ ਉਮਰ ਬਹੁਤ ਵੱਡੀ ਐ, ਸਾਡੇ ਬਜ਼ੁਰਗਾਂ ਸਮਾਨ ਐ, ਪਰ ਯਾਰ ਇਸ ਬੰਦੇ ਦੀ ਜ਼ਬਾਨ ਦੇ ਵਿੱਚੋਂ ਇੰਨੀ ਕੁ ਨਫ਼ਰਤ ਨਿਕਲਦੀ ਹੈ ਕਿ ਗੱਲਾਂ ਹੀ ਛੱਡ ਦਿਓ। ਇਹਨੇ ਪਹਿਲਾਂ ਵੀ ਦਿੱਲੀ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬਹੁਤ ਕੁਝ ਬੋਲਿਆ ਸੀ ਤੇ ਕੀ ਕੀ ਕਰਤੂਤਾਂ ਕੀਤੀਆਂ ਸਭ ਲੋਕ ਜਾਣਦੇ ਆ। ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਯਾਰ ਇਸ ਕਰਕੇ ਮੈਂ ਬੋਲ ਰਿਹਾ ਕਿ ਇਹੋ ਜਿਹੇ ਲੋਕਾਂ ਨੂੰ ਪੰਜਾਬੀਓ ਮੂੰਹ ਨਾ ਲਾਇਆ ਕਰੋ। ਪਤਾ ਲੱਗੇ ਇਹਨਾਂ ਦਾ ਵੀ ਯਾਰ ਇਹ ਪੰਜਾਬ ਲਈ ਕੀ ਨੇ, ਕਿਸਾਨੀ ਲਈ ਕੀ ਨੇ, ਪਿਛਲੇ ਮੋਰਚੇ ਦੇ ਵਿੱਚੋਂ ਕੀ ਕੁਝ ਲੈ ਕੇ ਆਏ ਨੇ, ਕਿੰਨਾ ਕੁ ਹਿਸਾਬ ਕਿਤਾਬ ਦਿੱਤਾ ਹੈ, ਇਹ ਸਭ ਕੁਝ ਲੋਕ ਜਾਣਦੇ ਆ। ਤੇ ਅੱਜ ਇੰਨੀ ਕੁ ਨਫ਼ਰਤ ਪੈਦਾ ਹੋ ਰਹੀ ਹੈ ਇਹਨਾਂ ਦੇ ਵਿੱਚ ਕਿ ਡੱਲੇਵਾਲ ਕਿਤੇ ਹੀਰੋ ਨਾ ਬਣ ਜੇ। ਓਏ ਭਰਾਵੋ, ਉਹ ਆਪਦੀ ਜਾਨ ਤੇ ਖੇਡ ਕੇ ਮਰਨ ਵਰਤ ਤੇ ਬੈਠਾ, ਤੁਸੀਂ ਬੈਠ ਕੇ ਦੇਖੋਗਾ, 4 ਦਿਨ ਹੀ ਬੈਠ ਜਾਓ। ਤੁਸੀਂ ਉਹਨਾਂ ਲੀਡਰਾਂ ਦੇ ਵਿੱਚ ਆਉਣੇ ਹੋ ਜਿਹੜੇ ਲੀਡਰ ਆਪ ਘਰਾਂ 'ਚ ਲੁੱਕ ਕੇ ਤੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਆ, ਤੇ ਡੱਲੇਵਾਲ ਉਹਨਾਂ ਲੀਡਰਾਂ 'ਚ ਆਉਂਦਾ ਹੈ ਜਿਹੜਾ ਲੋਕਾਂ ਦੇ ਪੁੱਤਾਂ ਨੂੰ ਸੇਫ ਕਰਕੇ ਆਪ ਮਰਨ ਵਰਤ ਤੇ ਬੈਠਾ ਹੈ, ਆਪ ਮੂਹਰੇ ਹੋ ਕੇ ਲੜਾਈ ਲੜਦਾ। ਉਹ ਕਿਸੇ ਹੋਰ ਨੂੰ ਵੀ ਕਹਿ ਸਕਦਾ ਸੀ ਮਰਨ ਵਰਤ ਤੇ ਬੈਠੋ, ਪਰ ਆਪ ਬੈਠਾ ਹੈ, ਕੈਂਸਰ ਦਾ ਮਰੀਜ਼ ਹੈ, ਤੇ ਤੁਸੀਂ ਘਰਾਂ 'ਚ ਲੁਕੇ ਬੈਠੇ ਹੋ। ਮੈਂ ਰੁਲਦੂ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਬਜ਼ੁਰਗੋ, ਸਾਡਾ ਮੂੰਹ ਨਾ ਖੁਲ੍ਹਾਓ, ਮੂੰਹ ਇਹ ਬੰਦ ਹੀ ਠੀਕ ਹੈ। ਤੁਹਾਡੇ ਕਿਰਦਾਰ ਲੋਕਾਂ ਨੂੰ ਪਤਾ ਹੈ ਕਿਹੋ ਜਿਹੇ ਨੇ। ਤੁਹਾਡੇ ਕਿਰਦਾਰਾਂ ਬਾਰੇ ਜੇ ਬੋਲਣ ਲੱਗ ਗਏ ਤਾਂ ਲਾਈਨ ਲੰਬੀ ਹੋ ਜਾਣੀ ਹੈ।